ਗੁੱਡ ਮਾਰਨਿੰਗ ਮਿੱਤਰੋ ਪਿਆਰਿਓ, ਕੀ ਹਾਲ ਚਾਲ ਨੇ? ਸਵੇਰੇ ਹੋ ਤਿੰਨ ਸਾਢੇ ਤਿੰਨ ਵਜੇ ਵੱਜ ਗਏ ਸੀ, ਰੋਟੀ ਖਾ ਕੇ ਦੁੱਧ ਪੀ ਕੇ ਪੈਂਦਿਆਂ ਨੂੰ ਨੀਂਦ ਆਉਂਦੀ ਨੂੰ ਚਾਰ ਵੱਜ ਗਏ। ਸਿਕਿਉਰਿਟੀ ਵਾਲੇ ਬਾਈ ਨੂੰ ਕਹਿਤਾ ਸੀ ਵੀ ਯਾਰ ਠਾਲੀ ਨਾ, ਚੌਂਕੀਦਾਰਾਂ ਨੂੰ ਪਹਿਲਾਂ ਹੀ ਦੇਤਾ ਸੀ। ਹੁਣ ਵੱਜ ਗਏ ਆ ਜੀ ਸਾਢੇ ਕੁ ਅੱਠ ਨੌ, ਤੇ ਗਾਹਾਂ ਗੱਲ ਹੋ ਗਈ ਬਾਈ ਨਾਲ, ਜਿਹੜਾ ਆਪਾਂ ਨੂੰ ਛਿਲਕਾ ਭਰਾਉਂਦਾ ਹੁੰਦਾ। ਉਹ ਕਹਿੰਦਾ ਆ ਜਾਓ ਕੋਈ ਗੱਲ ਨਹੀਂ, ਕਿਉਂਕਿ ਚਾਰ ਸਾਢੇ ਚਾਰ ਟਨ ਮਾਲ ਦੀ ਗੁੰਜਾਇਸ਼ ਹੈਗੀ ਆ ਤੇ ਬਾਕੀ ਗੱਡੀ ਵੀ ਖਾਲੀ ਆ। ਉਹ ਗਿਆ ਜਵਾਨ ਆਪਣਾ, ਉਹ ਸਾਹਮਣੇ ਪਾਣੀ ਭਰਦਾ। ਤੇ ਮੈਂ ਹੁਣ ਜਾਣੀ ਉਹ ਗੱਲ ਜੀ ਉਹ ਹੋਈ ਪਈ ਆ, ਰਾਤ ਜਮਾਂ ਹੀ ਨਹੀਂ ਸੁੱਤਾ ਵੀ ਆਹ ਜਿਹੜੇ ਦੋ ਤਿੰਨ ਕੁ ਘੰਟੇ ਸੌਂ ਕੇ ਅੱਖਾਂ ਐ ਪਈਆਂ ਜਿਵੇਂ ਅੱਖਾਂ ਦੇ ਉੱਤੇ ਕਿੱਲੋ ਕਿੱਲੋ ਵਜਨ ਹੁੰਦਾ। ਪਰ ਤਿਆਰੀ ਆ ਮਿੱਤਰੋ, ਤੁਰਦੇ ਆ ਫਿਰ ਮਿਲਦੇ ਆ। ਆ ਗਿਆ ਬਈ ਪੁਰਾਣਾ ਰਾਹ ਸਾਡਾ, ਇੱਥੇ ਆ ਕੇ ਨਾ
ਲਾਲ ਮਰੂਤੀ ਆ ਗਈ ਆ ਉਹਦੇ।
ਲਾਲ ਮਰੂਤੀ, ਕਿਉਂਕਿ ਦੋ ਸਾਲ ਜਿੰਨਾ ਟਾਈਮ ਬਾਈ ਕੇਲਾ ਢੋਇਆ ਲਗਾਤਾਰ ਕੰਟੀਨਿਊ। ਪ੍ਰਤਾਪਗੜ੍ਹ ਚੱਲ ਪ੍ਰਤਾਪਗੜ੍ਹ ਚੱਲ ਪ੍ਰਤਾਪਗੜ੍ਹ। ਹਾਲਾਂਕਿ ਨੀਮਚ ਵਾਲਾ ਰਾਹ ਪਤਾ ਸੀਗਾ ਫਾਟਕਾਂ ਵਾਲਾ, ਪਰ ਬਸ ਇੱਕ ਦਿਲ ਨੂੰ ਨਹੀਂ ਲੱਗਦੀ ਹੁੰਦੀ ਚੀਜ਼। ਮੈਨੂੰ ਹੁਣ ਕਈ ਵਾਰੀ ਕਹਿੰਦੇ ਹੁੰਦੇ ਯਾਰ ਤੂੰ ਫਲਾਨੇ ਪਾਸੇ ਦੀ ਬਾਟ ਪਾ ਕੇ ਲੰਘ ਜਾਂਦਾ ਏ। ਕਈ ਨਾ ਰਸਤਿਆਂ ਨਾਲ ਆਪਣਾ ਪਿਆਰ ਪੈ ਜਾਂਦਾ ਬਾਈ, ਲੋਕਾਂ ਨਾਲ ਪਿਆਰ ਪੈ ਜਾਂਦਾ, ਚਿਹਰਿਆਂ ਨਾਲ ਪਿਆਰ ਪੈ ਜਾਂਦਾ, ਮਿੱਟੀ ਨਾਲ ਪਿਆਰ ਪੈ ਜਾਂਦਾ। ਫਿਰ ਉਹ ਬੰਦਾ ਖਿੱਚ ਉੱਧਰ ਨੂੰ ਹੀ ਹੋ ਜਾਂਦੀ ਹੈ। ਫਿਰ ਦਸ ਵੀਹ ਕਿਲੋਮੀਟਰ ਪੰਜਾਹ ਕਿਲੋਮੀਟਰ ਦਾ ਗੇੜ ਬੰਦਾ ਗਿਣਦਾ ਨਾ। ਨਾ ਬੰਦੇ ਤੋਂ ਅਣਜਾਣ ਪੁਣੇ 'ਚ ਵੀ ਗਲਤੀ ਹੋ ਜਾਂਦੀ ਆ। ਇੱਕ ਹੀ ਨਾ ਪਿੰਡੋਂ ਵੀ ਤੁਰ ਪਏ ਦੇਖ ਲਾ, ਨਾ ਫਿਲਟਰ ਸਾਫ਼ ਕਰਾਇਆ ਨਾ ਗਰੀਸ ਕਰਾਇਆ, ਗੱਡੀ ਲਾਹ ਵੀ ਦਿੱਤੀ, ਦੁਬਾਰਾ ਵੀ ਲੋਡ ਕਰ ਲਈ। ਇੱਕ ਵਾਰੀ ਮੈਂ ਆਉਂਦੇ ਹੋਏ ਇਹਨੂੰ ਕਿਹਾ ਸੀ ਮੈਂ ਫਿਲਟਰ ਸਾਫ਼ ਕਰਾ ਲਈ, ਮੇਰਾ ਵੀ ਧਿਆਨ ਨਹੀਂ ਗਿਆ। ਰਾਤ ਭਰਾਵਾ ਤੁਰਦੇ ਮੈਨੂੰ ਕਰੇ ਬਾਈ ਯਾਰ ਥੋੜ੍ਹੀ ਜਿਹੀ ਦਾਬਦੀ ਜਿਹੀ ਲੱਗਦੀ ਆ, ਤਾਂ ਫੇਰ ਦਿਮਾਗ 'ਚ ਆਇਆ ਮੈਂ ਯਾਰ ਫਿਲਟਰ ਫੁਲਟਰ ਤਾਂ ਕਰਾਇਆ ਹੀ ਨਹੀਂ। ਹੁਣ ਬੰਦੇ ਕੋਲ ਖੜ੍ਹੇ ਆ, ਕਰ ਰਿਹਾ ਗਰੀਸ ਤੇ ਫਿਲਟਰ ਵੀ ਹੋ ਗਿਆ ਸਾਫ਼, ਫਿਰ ਤੁਰਦੇ ਆ। ਜੀ ਜਿੱਥੇ ਪਿਛਲੀ ਵਾਰੀ ਬੈਡ ਐਕਸਪੀਰੀਅੰਸ ਹੋਇਆ ਸੀ, ਦੋ ਦਿਨ ਫਸ ਕੇ ਛਿਲਕਾ ਪਿਆ ਸੀ, ਇਸ ਵਾਰ ਫੇਰ ਕਿਸਮਤ ਉਸੇ ਫੈਕਟਰੀ ਲੈ ਆਈ। ਤੁਹਾਨੂੰ ਕਸ ਹੋਇਆ ਨਾ ਨਾ ਕਰਤੇ ਹਾਂ ਕਰ ਬੈਠਿਆ। ਮੈਨੂੰ ਕਹਿੰਦਾ ਹੱਥੋਂ ਹੱਥ ਭਰ ਜਾਏਗੀ, ਦੇਖਦੇ ਆ ਹੁਣ ਜਾ ਕੇ ਕੀ ਕਰੀਏ ਯਾਰ, ਧੰਦਾ ਏ। ਜਾਲ ਖੋਲਦੇ ਖੋਲਦੇ ਰੱਸੇ ਉਲਝ ਗਏ ਭਾਈ। ਇੱਕ ਰੱਸਾ ਹੁਣ ਘੁਲ ਘੁਲ ਕੇ ਉਹ ਸਾਰੀ ਫੈਕਟਰੀ 'ਚ ਖੰਡਾਤਾ ਪਹਿਲਾਂ, ਉਹ ਇਕੱਠਾ ਕਰਿਆ। ਹੁਣ ਆਹ ਦੂਜਾ ਰਹਿੰਦਾ, ਇਹਦੇ 'ਚੋਂ ਵਲ ਕੱਢੇ ਨੇ ਅੱਧਾ ਘੰਟਾ ਲਾ ਕੇ, ਉਹ ਉੱਤੇ ਕਰਦਾ ਇਕੱਠਾ ਤੇ ਮੈਂ ਥੱਲੇ ਉਹਨੂੰ ਖਿੱਚਦਾ। ਸ਼ੁਕਰ ਆ ਵੀ ਅੱਜ ਫੈਕਟਰੀ 'ਚ ਗੱਡੀ ਘੱਟ ਆ, ਪਿਛਲੀ ਵਾਰੀ ਜਦੋਂ ਆਏ ਸੀ ਉਦੋਂ ਤਾਂ ਧੰਨ ਤਾਂ ਨਹੀਂ ਸੀ। ਅੱਜ ਲੱਗਦਾ ਉਮੀਦ ਆ ਵੀ ਹੋ ਜੂ ਘੰਟੇ ਖੰਡ 'ਚ ਲੋਡ। ਜੀ ਤੁਹਾਨੂੰ ਕਸ ਹੋਇਆ ਤੇ ਹੁਣ ਹੋਇਆ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਤਾਂ ਕੋਈ ਡੁੱਲਿਆ ਡੱਲਿਆ ਇਹਨਾਂ ਦਾ ਜਾਂ ਕੋਈ ਪਲਾਂਟ ਹੋਰ ਚਲਾਇਆ। ਇੱਕਦਮ ਕਰਦੇ ਨੇ ਧੁੰਦ, ਦੁਪਹਿਰੇ ਡੇਢ ਵਜੇ ਕਰਤੀ ਪੂਰੀ ਧੁੰਦ ਹੀ ਧੁੰਦ।
ਕੁਛ ਇਹਨਾਂ ਦਾ ਨਾਲ ਦੀ ਨਾਲ ਮੇਨਟੇਨੈਂਸ ਦਾ ਕੰਮ ਵੀ ਚੱਲ ਰਿਹਾ। ਇਧਰੋਂ ਜੇ ਆ ਰਿਹਾ ਕਿਤੋਂ ਮਿੱਟੀ ਘੱਟਾ ਜ਼ਿਆਦਾ। ਵੈਸੇ ਡੇਢ ਵਜੇ ਆ ਦਿਨ ਦਾ, ਪੂਰੀ ਧੁੱਪ ਖਿੜੀ ਹੋਈ ਆ, ਪਰ ਉਹ ਮਾਹੌਲ ਧੁੰਦ ਵਾਲਾ ਬਣ ਗਿਆ। ਆ ਮਿੱਤਰੋ ਹੋ ਰਹੀ ਹੈ ਭਰਾਈ ਚੌਦਾਂ ਕੋਈ ਹੋ ਰਹੀ ਲੋਡਿੰਗ ਕਰਮਾਂ ਵਾਲੀ ਦੀ। ਪੈਂਤੀਵਾਂ ਗੱਟਾ ਗਿਆ। ਮੈਨੂੰ ਗਿਣਤੀ ਤੇ ਲਾਇਆ, ਪਤਾ ਨਹੀਂ ਸਾਲਿਆਂ ਨੇ ਟਿੱਚਰ ਕਰਤੀ ਮੇਰੇ ਨਾਲ, ਕਿਉਂਕਿ ਇਹ ਤਾਂ ਕੰਡੇ ਦਾ ਕੰਮ ਹੁੰਦਾ ਹਨਾ। ਛੱਤੀ, ਪਤਾ ਨਹੀਂ ਮਜ਼ਾਕ ਕਰ ਗਿਆ ਸਨੀ, ਕਿਉਂਕਿ ਮੈਂ ਉਹਨੂੰ ਉੱਤੇ ਚੜਾਤਾ, ਮੈਂ ਕਿਹਾ ਲਤੜ, ਉਹ ਮੈਨੂੰ ਕਹਿੰਦਾ ਬਾਈ ਗਿਣਨੀਆਂ ਵੀ ਪੈਣਗੀਆਂ। ਸੈਂਤੀ, ਚਲੋ ਠੀਕ ਆ, ਮੈਂ ਉਲਝ ਨਾ ਜਾਵਾਂ ਗਿਣਤੀ। ਆਉਂਦੇ ਆ ਬਾਈ, ਇਹਦੇ ਨਾਲ ਤਾਂ ਸਪੀਡ ਦਾ ਖਾਸਾ ਫਰਕ ਪੈ ਜਾਂਦਾ ਨਾ ਬੰਦੇ ਨਾਲੋਂ ਮਸ਼ੀਨ ਦਾ। ਕਿੰਨੀ ਬੋਰੀ ਹੋ ਗਈ?
ਹੋ ਗਈ ਹੈ ਜੀ ਡੇਢ ਸੌ ਬੋਰੀ।
ਤੈਨੂੰ ਬਿਠਾਇਆ ਕੀ ਕਰਨ ਨੂੰ ਆ? ਪੱਕਾ ਪੱਕਾ ਦੱਸ, ਪੱਕੇ ਕਿੰਨੇ ਨੰਬਰ ਨੇ?
ਸੌ ਬੋਰੀ ਹੋ ਗਈ ਹੈ।
ਕਸੁੰਨ ਪੈਣਗੇ, ਡੇਢ ਸੌ ਬੋਰੀ ਹੋ ਗਈ। ਆ ਵੀ ਪਾੜਤੀ। ਇਹ ਗੱਲ ਆ, ਮਿਹਨਤੀ ਬੰਦੇ ਆ, ਜਿਹੜੀ ਸਟੇਟ ਵੀ ਜਾਂਦੇ ਆ, ਆ ਵੀ ਬਿਹਾਰ ਦੇ ਹੀ ਆ ਸਾਰੇ। ਮੈਂ ਪੁੱਛਿਆ ਸੀ, ਇਕੱਲੇ ਪੰਜਾਬ 'ਚ ਹੀ ਨਹੀਂ ਮਿੱਤਰੋ, ਸਾਰੀਆਂ ਸਟੇਟਾਂ 'ਚ ਹੀ ਇਹ ਬੰਦੇ ਹੈਗੇ ਆ ਖਿੰਡੇ ਹੋਏ। ਸਾਰੇ ਪਾਸੇ ਹੀ ਵੱਡੀਆਂ ਫੈਕਟਰੀਆਂ 'ਚ, ਗੋਦਾਮਾਂ 'ਚ, ਸਾਰੇ ਜਗ੍ਹਾ 'ਤੇ ਇਹੀ ਨੇ ਮਿਹਨਤ ਕਰਦੇ। ਲੋ ਮਿੱਤਰੋ, ਪਿਛਲੇ ਚੱਕਰ ਕਿੰਨਾ ਬੁਰਾ ਹਾਲ ਸੀ ਇੱਥੇ ਬਰਸਾਤਾਂ ਦੇ ਦਿਨਾਂ 'ਚ ਹਨਾ, ਹੁਣ ਕੁਛ ਠੀਕ ਆ। ਬਸ ਪ੍ਰੋਬਲਮ ਇੱਥੇ ਇਹੀ ਆ ਵੀ ਜੇ ਪਾਣੀ ਧਾਣੀ ਵੀ ਲੈਣਾ ਨਾ, ਰੋਟੀ ਪਾਣੀ ਲੈਣਾ, ਤਾਂ ਡੇਢ ਦੋ ਕਿਲੋਮੀਟਰ ਤੁਰਨਾ ਪੈਂਦਾ। ਚਲੋ ਦਿਨ ਖੜੇ ਹੋ ਗਈ ਆ ਜੀ ਲੋਡ। ਪਹਿਲਾਂ ਨਾ ਪੰਜ ਕੁ ਟਨ ਦੀ ਗੁੰਜਾਇਸ਼ ਸੀ, ਕਿਉਂਕਿ ਸਵਾ ਸੱਤ ਵਜਨ ਸੀਗਾ, ਤੇ ਮੈਂ ਚਲਿਆ ਗਿਆ ਬਾਹਰੋਂ ਪਾਣੀ ਦੀ ਬੋਤਲ ਫੜਨ। ਜਾਨੂ ਪਤੰਦਰਾਂ ਨੇ ਡੇਢ ਟਨ ਵੱਧ ਪਾਤਾ, ਕਹਿੰਦੇ ਲੈ ਜਾ। ਮੈਂ ਕਿਹਾ ਯਾਰ ਮੈਨੂੰ ਤੁਹਾਡਾ ਪੰਜ ਚਾਰ ਹਜ਼ਾਰ ਭਾੜਾ ਕੀ ਤਾਰੂ, ਵੀ ਜੇ ਕਿਸੇ ਨੇ ਕੰਡੇ ਤੇ ਚੜਾ ਲਈ ਤੇ ਮੁੜ ਕੇ ਫਿਰ ਦਿੱਕਤ ਹੋਊ। ਲਹਾਤੀਆਂ ਬਾਈ ਸੱਠ ਬੋਰੀਆਂ, ਹੁਣ ਜਾਣੀ ਪੂਰਾ ਪੰਜ ਤੇ ਸਵਾ ਸੱਤ।
ਇਹ ਬਾਈ ਕਹਿੰਦਾ ਬੀਬੀ ਕੱਟੀ ਪੀ।
ਹੈਂ, ਖੜ ਜਾ ਖੜ ਜਾ, ਕੀ?
ਇਹ ਬਾਈ ਬੀਬੀ ਕੱਟੀ ਪੀ।
ਅੱਛਾ ਅੱਛਾ, ਇਹ ਗੱਡੀ ਦਾ ਨੰਬਰ ਬੋਲਦਾ ਕੀ ਵੀ। ਮਿੱਤਰੋ ਪਿਆਰਿਓ, ਗੱਡੀ ਲੋਡ ਹੋ ਕੇ ਸਾਢੇ ਛੇ ਅੰਦਰੋਂ ਨਿਕਲਿਆ ਹੀ ਸੀ, ਬਿੱਲ ਮਿਲ ਗਏ ਸੀ। ਤੇ ਫਿਰ ਜਿਹਨੇ ਗੱਡੀ ਭਰਾਈ ਆ ਇੱਥੋਂ ਟਰਾਂਸਪੋਰਟਰ ਨੇ, ਨੀਮਚ ਵਾਲੇ ਨੇ, ਉਹਨੇ ਭਾਈ ਆਪਦੇ ਬਿੱਲ ਭੇਜਣੇ ਸੀ, ਕਿਉਂਕਿ ਹਰੇਕ ਦੀ ਗੇਮ ਹੁੰਦੀ ਆ ਰੁਪਈਏ ਅਠਿਆਨੀ ਦੀ ਵਿੱਚ। ਉਹਨਾਂ ਨੂੰ ਡੀਕਦੇ ਡੀਕਦੇ ਡੇਢ ਘੰਟਾ ਲੱਗ ਗਿਆ। ਫਾਈਨਲੀ ਅੱਠ ਵਜੇ ਗੱਡੀ ਆਪਾਂ ਰੋਡ ਤੇ ਚਾੜ ਲਈ ਆ। ਹੁਣ ਬਾਈਪਾਸ ਜਾਵਾਂਗੇ। ਆਹ ਨੀਮਚ ਮਊ ਵਾਲਾ ਪੁਰਾਣਾ ਰੋਡ ਆ, ਹੁਣ ਇਹਦੇ ਕੋਨੇ ਤੋਂ ਜਾ ਕੇ ਉੱਥੋਂ ਫਿਰ ਬਾਈਪਾਸ ਚੜ੍ਹ ਜਾਂਗੇ। ਬਾਕੀ ਪਰਮਾਤਮਾ ਕਿਰਪਾ ਰੱਖੇ। ਆ ਗਏ ਆ ਬਾਈਪਾਸ ਤੇ ਚੜ੍ਹਨ ਲੱਗੇ ਆ ਨੀਮਚ ਤੋਂ।
ਕਿਉਂਕਿ ਗੱਡੀ ਇੱਥੋਂ ਉਦੋਂ ਵੀ ਲੋਡ ਕਰੀ ਸੀ ਜਦੋਂ ਮੀਂਹ ਪੈਂਦੇ 'ਚ ਦੋ ਦਿਨ ਟੁੱਟੇ ਸੀ। ਦੇਖੀਆਂ ਵੀ ਆ ਤੁਸੀਂ ਵੀਡੀਓ, ਜਿਹੜੇ ਗੇੜੇ ਜੰਮੂ ਨੂੰ ਗਏ ਆ ਉਦੋਂ ਵੀ ਪਾਰਟ ਲੋਡ ਇੱਥੋਂ ਹੀ ਪਾਇਆ ਸੀ, ਕਿਉਂਕਿ ਪਾਰਟ ਲੋਡ ਫਿਰ ਇੱਥੋਂ ਹੀ ਮਿਲਦਾ ਆ ਕੇ। ਇਸ ਏਰੀਏ ਦੇ ਵਿੱਚ ਛਿਲਕੇ ਦੀਆਂ, ਸੋਇਆਬੀਨ ਦੀਆਂ, ਛੋਲਿਆਂ ਦੇ ਛਿਲਕੇ ਦੀਆਂ ਕਈ ਫੈਕਟਰੀਆਂ ਨੇ, ਕਿਉਂਕਿ ਆਲੇ ਦੁਆਲੇ ਮੁੱਖ ਤੌਰ 'ਤੇ ਇੱਥੇ ਫਸਲ ਹੁੰਦੀ ਬਹੁਤ ਆ, ਸੋਇਆਬੀਨ ਲਾ ਲਓ ਤੁਸੀਂ, ਛੋਲਿਆਂ ਦੀ, ਜਾਂ ਫਿਰ ਪਿਆਜ਼ ਅਤੇ ਲਸਣ ਬਾਰਾਂ ਮਹੀਨੇ ਵਾਂਗੂ ਹੀ ਚੱਲਦਾ ਰਹਿੰਦਾ। ਇਸ ਕਰਕੇ ਟੁੱਟਵਾਂ ਲੋਡ ਕਿੱਧਰੋਂ ਵੀ ਗੱਡੀ ਆਉਂਦੀ ਆ, ਪੂਨੇ ਤੋਂ, ਨਾਸਿਕ ਤੋਂ, ਇੰਦੌਰ ਤੋਂ ਜਾਂ ਦੂਰੋਂ ਇਸ ਸਾਈਡ ਤੋਂ ਕਿਤੋਂ ਵੀ ਆਉਂਦੀ ਆ ਗੱਡੀ, ਉਹਨੂੰ ਫਿਰ ਪਾਰਟ ਲੋਡ ਜੇ ਦੋ ਚਾਰ ਟਨ ਦੀ ਗੁੰਜਾਇਸ਼ ਹੋਵੇ, ਉਹੋ ਜਿਹਾ ਇੱਥੋਂ ਮਿਲ ਜਾਂਦਾ। ਕਿਸੇ ਨੂੰ ਚਾਰ ਟਨ ਪਿਆਜ਼ ਮਿਲ ਗਏ, ਕਿਸੇ ਨੂੰ ਲਸਣ ਮਿਲ ਗਿਆ ਚਾਰ ਟਨ, ਕਿਸੇ ਨੂੰ ਛਿਲਕਾ ਡੀ ਓ ਸੀ, ਇੱਦਾਂ ਕਰਕੇ ਵੀ ਚੱਲ ਬੰਦਾ ਕਹਿੰਦਾ ਯਾਰ ਜਿਹੜਾ ਦਸ ਵੀਹ ਬਣਦਾ ਖਰਚਾ ਨਿਕਲ ਜਾਂਦਾ ਗੱਡੀ ਦਾ ਆਪਦਾ। ਉੱਥੋਂ ਨਿਕਲੇ ਸੀ ਤੇ ਗੱਡੀ ਖਿਚਾਈ ਘੱਟ ਕਰਦੀ ਸੀ, ਰੋਕ ਕੇ ਦੇਖਿਆ ਵੀ ਹਵਾ ਹੁਵਾ ਘੱਟ ਨਾ ਹੋਵੇ, ਤਾਂ ਕਨੈਕਟਰ ਸਾਈਡ ਦਾ ਅੰਦਰਲਾ ਟਾਇਰ ਹਵਾ ਘੱਟ ਸੀ, ਖੋਲ੍ਹ ਲਿਆ, ਬ੍ਰੇਕ ਪੈਂਚਰ ਸੀ। ਲੱਗ ਗਿਆ ਤਕਰੀਬਨ ਡੇਢ ਘੰਟਾ, ਆਪਾਂ ਦੋ ਦੋ ਘੰਟੇ ਲੱਗ ਗਏ। ਚਲੋ ਲੇਟ ਦਾ ਨਹੀਂ ਕੋਈ ਚੱਕਰ ਹੈਗਾ, ਕਿਉਂਕਿ ਵਾਹਿਗੁਰੂ ਸਹੀ ਹੋਈ ਕਰਦਾ ਹੁੰਦਾ। ਅੱਠ ਦੇ ਰੁਕੇ ਸੀ, ਦਸ ਵੱਜ ਗਏ ਆ। ਚਲੋ ਠੀਕ ਆ ਮਿੱਤਰੋ, ਚੱਲਦੇ ਆ ਹੁਣ, ਕਰਦੇ ਰਾਤ ਦਾ ਸਫ਼ਰ, ਦਿਖਾਉਣੇ ਤੁਹਾਨੂੰ ਵੀਡੀਓ 'ਚ। ਘਾਹ ਹੋ ਗਿਆ ਬਾਰਡਰ ਤੇ ਜਿੱਥੋਂ ਗੱਡੀਆਂ ਵੜਦੀਆਂ ਸੀ। ਤਾਂ ਬਾਰਡਰ ਨੀਮਚ ਦਾ ਚੱਕ ਹੋ ਗਿਆ, ਪਰ ਇੱਥੇ ਹੁਣ ਜਾਮ ਹੀ ਜਾਮ ਲੱਗਦਾ, ਕਿਉਂਕਿ ਇੱਥੇ ਖੜਦਾ। ਜਾਂਦੇ ਵੀ ਸਾਡੀ ਫਾਈਲ ਫੜੀ ਸੀ, ਫਿਰ ਐਂਟਰੀ ਲੈ ਕੇ ਛੱਡਿਆ। ਹੁਣ ਦੇਖਦੇ ਹਾਂ ਕੀ ਤਮਾਸ਼ਾ ਹੁੰਦਾ, ਜਾਣਾ ਤਾਂ ਪੈਣਾ ਹੀ ਆ, ਕਿਉਂਕਿ ਦੂਜੇ ਲੋਟ ਕਾਗਜ਼ਾਂ 'ਚ ਬਾਰਡਰ ਬੰਦ ਹੋ ਗਿਆ, ਪਰ ਇਹ ਨਿਕਲਦੇ ਤੇ ਵੜਦੇ ਸਾਰੇ ਗੱਡੀ ਵਾਲਿਆਂ ਤੋਂ ਪੈਸਾ ਇਕੱਠਾ ਹੋ ਰਿਹਾ ਹਲੇ ਵੀ ਨੀਮਚ ਬਾਰਡਰ ਦੇ ਉੱਤੇ। ਲਓ ਜੀ, ਕੋਸ਼ਿਸ਼ ਤਾਂ ਕਰ ਰਿਹਾ ਸੀ ਉੱਥੇ ਵੀਡੀਓ ਬਣਾਉਣ ਦੀ, ਪਰ ਉਹ ਖਿੰਡਵੇਂ ਜੇ ਖੜੇ ਸੀ ਹਨਾ, ਮੈਂ ਕਿਹਾ ਫੋਨ ਦਿਖ ਗਿਆ ਤੇ ਐਵੇਂ ਕੋਈ ਜੱਬ ਨੂੰ ਨਾ ਫਸੀਏ। ਤੇ ਪੰਜ ਸੌ ਰੁਪਈਆ ਲਿਆ ਜੀ ਛੇ ਚੱਕਾ ਗੱਡੀ ਦਾ, ਅੰਡਰ ਲੋਡ ਗੱਡੀ, ਅੰਡਰ ਹਾਈਟ ਗੱਡੀ, ਕਿਉਂਕਿ ਸਿਰਫ ਸਾਢੇ ਗਿਆਰਾਂ ਟਨ ਵਜਨ ਤੇ ਹਾਈਟ ਵੀ ਡੇਢ ਬੋਰੀ ਦੀ ਆ ਸਿਰਫ। ਪੰਜ ਸੌ ਰੁਪਈਆ ਜਾਣੀ ਨੀਮਚ ਬਾਰਡਰ ਕਾਗਜ਼ਾਂ 'ਚ ਬੰਦ ਹੋ ਗਿਆ, ਪਰ ਗੁੰਡਾਗਰਦੀ ਉਸੇ ਤਰ੍ਹਾਂ ਚਾਲੂ ਆ ਜੀ। ਤਾਂ ਜਿਵੇਂ ਬਈ ਮਾੜਾ ਹੀ ਸਾਲਾ ਹੋਇਆ ਕੰਮ। ਪਹਿਲਾਂ ਉੱਥੋਂ ਨੀਮ 'ਚੋਂ ਨਿਕਲੇ, ਕੋਈ ਬਰੀਕ ਪੈਂਚਰ ਨਿਕਲਿਆ, ਉਹ ਲਵਾ ਕੇ ਦੋ ਘੰਟੇ ਬਾਅਦ ਤੁਰੇ ਗਾਂਹ ਬਾਰਡਰ ਤੇ, ਪੰਜ ਸੌ ਐਂਟਰੀ।
ਆ ਹੁਣ ਨਿੰਬਹੇੜੇ ਵਾਲੇ ਟੋਲ ਤੇ ਖੜਾ ਸੀ, ਗੱਡੀਆਂ ਦੇ ਚਲਾਨ ਕਰੀ ਜਾਂਦਾ ਬਾਈ। ਪਹਿਲਾਂ ਪੁੱਛਿਆ, ਮੈਨੂੰ ਐ ਸੀ ਵੀ ਚੱਲ ਪੰਜ ਕੁ ਸੌ ਤੱਕ ਇੱਥੇ ਵੀ ਗੇਮ ਬਣ ਜੂ। ਨਹੀਂ ਮਹਾਰਾਜ, ਹਜ਼ਾਰ ਰੁਪਈਆ ਅੜ ਕੇ ਲਿਆ, ਕਿਉਂਕਿ ਬੈਲਟੀਆਂ ਫੜ ਲਈਆਂ ਸੀ। ਕਹਿੰਦਾ ਨਹੀਂ ਫੈਲ ਦੇ। ਦਸ ਗੱਡੀਆਂ ਘੱਟੋ ਘੱਟ ਰਾਜਸਥਾਨ ਨੰਬਰ ਦੀਆਂ ਚਾਰ ਪੰਜ ਗੱਡੀਆਂ ਖੜੀਆਂ ਸੀ। ਜਿਹੜਾ ਜੈਦਾ ਉਹਦਾ ਚਲਾਨ ਅੱਠ ਹਜ਼ਾਰ ਦਾ, ਦਸ ਹਜ਼ਾਰ ਦਾ। ਮੈਂ ਕਿਹਾ ਭਰਾਵਾ ਦੇ ਹੁਣ ਹਜ਼ਾਰ ਰੁਪਈਆ, ਗੱਡੀ ਤੋਰੀਏ, ਹੋਰ ਇਹਨਾਂ ਨਾਲ ਜਿੱਦ ਕੇ ਕੀ ਕਰ ਸਕਦੇ ਆ। ਆਹ ਵੀ ਮਾਰਕੀਟ ਕੋਲੇ ਆ ਕੇ ਫਿਰ ਹੁਣ ਇਸ ਤਰੀਕੇ ਗੱਡੀਆਂ ਲੰਘਦੀਆਂ ਨੇ, ਕਿਉਂਕਿ ਪੁਲ ਬਣ ਰਿਹਾ। ਇਹ ਹੁਣ ਲੰਬਾ ਟਾਈਮ ਹੀ ਚੱਲੂ, ਕਿਉਂਕਿ ਦੋ ਢਾਈ ਮਹੀਨੇ ਤਾਂ ਹੋ ਗਏ ਆ ਸ਼ੁਰੂ ਹੋਏ ਨੂੰ ਕੰਮ ਨੂੰ। ਦੋਨੇ ਪਾਸੇ ਮਤਲਬ ਗੱਡੀਆਂ ਫਿਰ ਇੱਕ ਲਾਈਨ 'ਚ ਹੋ ਜਾਂਦੀਆਂ ਨੇ। ਮੇਰਾ ਖਿਆਲ ਉਹ ਗੰਗਰਾਰ ਵਾਲੀ ਮਾਰਕੀਟ ਪੈਂਦੀ ਹੈ ਇਹ। ਹਾਂ, ਗੰਗਰਾਰ ਵਾਲੀ ਹੈ। ਤੇ ਵੈਸੇ ਜਦੋਂ ਬਣ ਜੂਗਾ ਫੇਰ ਤਾਂ ਇਹਦਾ ਫਾਇਦਾ ਹੀ ਹੋਣਾ ਆਪਾਂ ਨੂੰ, ਪਰ ਫਿਲਹਾਲ ਲਈ ਇਹ ਖੱਜਲ ਖੁਆਰੀ ਵਾਲੀ ਗੱਲ ਹੋਈ ਪਈ ਹੈ। ਇੱਕਦਮ ਗੱਡੀਆਂ ਜਾਮ ਲੱਗਣ ਵਾਲੀ ਪੋਜੀਸ਼ਨ 'ਚ ਆ ਜਾਂਦੀਆਂ ਨੇ ਜਦੋਂ ਦਿਨ ਦਾ ਟਾਈਮ ਹੁੰਦਾ। ਚਲੋ ਹੁਣ ਤਾਂ ਟਿਕੀ ਰਾਤ ਆ, ਸਾਢੇ ਬਾਰਾਂ ਪੌਣੇ ਇੱਕ ਦਾ ਟਾਈਮ ਆ, ਹੁਣ ਤਾਂ ਤੁਰੀ ਜਾਂਦੀ ਹੈ। ਨਾਲ ਨਾਲ ਸਾਡੇ ਰੇਸ ਲਾਉਂਦੀ ਟ੍ਰੇਨ ਜਾਂਦੀ ਆ ਪਰਲੇ ਪਾਸੇ। ਇਹ ਗੰਗਰਾਰ ਵਾਲੇ ਟੋਲ ਤੋਂ ਬਾਅਦ ਕਾਫੀ ਦੂਰ ਤੱਕ ਟ੍ਰੇਨ ਕਈ ਵਾਰੀ ਟੱਕਰ ਜਾਂਦੀ ਆ ਤੇ ਬਰਾਬਰ ਬਰਾਬਰ ਚੱਲਦੀ ਜਾਂਦੀ ਰੋਡ ਤੇ। ਵੱਜ ਗਏ ਆ ਜੀ ਸਵਾ ਦੋ ਤੇ ਪਹੁੰਚ ਗਏ ਸੀ ਅਸੀਂ ਭੀਲਵਾੜਾ ਗੁਰਦੁਆਰਾ ਸਾਹਿਬ ਲੰਘ ਕੇ ਜਿਹੜਾ ਟੋਲ ਪਲਾਜ਼ਾ ਆਉਂਦਾ, ਕਿਉਂਕਿ ਵਾਪਸੀ ਆ। ਜੇ ਤਾਂ ਹੁੰਦਾ ਏ ਸਵੇਰ ਦਾ ਟਾਈਮ, ਚਾਰ ਚੂਰ ਵੱਜ ਜਾਂਦੇ, ਸਾਢੇ ਚਾਰ, ਫਿਰ ਤਾਂ ਗੁਰੂ ਘਰ ਬ੍ਰੇਕ ਮਾਰ ਲਈਦਾ ਵੀ ਸਟੇਅ ਕਰਕੇ ਅਗਲੇ ਦਿਨ ਤੁਰਾਂਗੇ। ਹੁਣ ਐਂ ਸੀਗਾ ਵੀ ਚਲੋ ਤੁਰੇ ਚੱਲਦੇ ਹਾਂ, ਟਾਈਮ ਹੈਗਾ, ਅੱਗੇ ਪਰਮਾਤਮਾ ਕਿਰਪਾ ਕਰੇ ਵੀ ਲੱਕੀ ਪਾਤੜਾਂ ਵਾਲੇ ਦੇ ਪਹੁੰਚ ਜਾਂਗੇ ਦਿਨ ਚੜ੍ਹਦੇ ਨੂੰ। ਅਤੇ ਚਾਹ ਪੀ ਰਿਹਾ ਜਵਾਨ, ਅਤੇ ਮੈਂ ਹੁਣ ਉਹਨੂੰ ਕਿਹਾ ਸੀ, ਮੈਂ ਕਿਹਾ ਯਾਰ ਹੁਣ ਮੈਨੂੰ ਨੀਂਦ ਆਉਂਦੀ ਆ, ਹੁਣ ਮੈਂ ਪੈਨਾ, ਅਤੇ ਵੀ ਜੇ ਕੋਈ ਗੱਲਬਾਤ ਹੋਈ ਮਿੱਤਰਾ ਆਵਾਜ਼ ਮਾਰ ਲਈ। ਤਾਂ ਇਸ ਵੇਲੇ ਤੋਂ ਊਂ ਵੀ ਮੌਸਮ ਠੰਡਾ ਹੋ ਗਿਆ, ਬਾਕੀ ਟਿਕੀ ਰਾਤ ਰੋਡ 'ਤੇ ਗੱਡੀ ਤੁਰੀ ਜਾਂਦੀ ਆ, ਕਿਉਂਕਿ ਛੋਟੀਆਂ ਗੱਡੀਆਂ ਦੀ ਟਰੈਫਿਕ ਘੱਟ ਜਾਂਦੀ ਆ। ਬਾਕੀ ਟਾਇਰ ਟੱਪਾ ਠੰਡਾ ਰਹਿੰਦਾ ਅਤੇ ਉਸ ਹਿਸਾਬ ਨਾਲ ਚਲੋ ਆਏ ਆ ਵੀ ਹੋਰ ਵਾਟ ਨਿਬੜ ਜੂਗੀ। ਇਹਦੇ 'ਚ ਤਾਂ ਐਂ ਹੁੰਦਾ ਸਫ਼ਰ 'ਚ, ਜਿਵੇਂ ਅੱਜ ਉੱਥੋਂ ਤੁਰਨ ਲੱਗੇ ਰਾਤ ਦੋ ਘੰਟੇ ਖਰਾਬ ਹੋ ਗਏ, ਇੱਕ ਮਾੜੇ ਜਿਹੇ ਬਰੀਕ ਪੈਂਚਰ ਕਰਕੇ ਉਹ ਹਵਾ ਵੀ ਉਹਦੇ ਵਿੱਚ ਜਦੋਂ ਚੈੱਕ ਕਰੀ ਤਕਰੀਬਨ ਅੱਸੀ ਨੱਬੇ ਪਾਉਂਡ ਹਵਾ ਸੀਗੀ ਉਹਦੇ 'ਚ, ਜਾਣੀ ਟਾਇਰ 'ਚ ਹਵਾ ਵੀ ਸੀਗੀ, ਬੜੇ ਬਰੀਕੀ ਨਾਲ ਨਿਕਲ ਰਹੀ ਸੀ। ਕੱਲ੍ਹ ਦਾ ਹੀ ਸਾਨੂੰ ਸ਼ੱਕ ਸੀ ਵੀ ਟਾਇਰ ਗਰਮ ਹੁੰਦਾ, ਇੱਕਣ ਟਾਈਮ ਦਾ ਨਹੀਂ ਪਤਾ ਲੱਗਦਾ ਵੀ। ਚਲੋ ਹੁਣ ਹੈਗਾ ਟਾਈਮ ਹੱਥ 'ਚ ਤਾਂ ਤੁਰੇ ਚੱਲੋ।